ਹਾਂਜੀ, ਕਿੱਥੇ ਉਹ ਢਹਿੰਦੇ, ਰੱਬ ਜਿਹਦੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਬੱਚਿਆਂ ਨੂੰ ਰੱਬ ਦਾ ਰੂਪ ਸ਼ਾਇਦ ਇਸੇ ਕਰਕੇ ਕਿਹਾ ਜਾਂਦਾ ਕਿ ਇਹਨਾਂ ਦੇ ਕੋਲੇ ਆ ਕੇ ਖਤਰਨਾਕ ਤੋਂ ਖਤਰਨਾਕ ਜਿਹੜਾ ਜੀਵ ਆ, ਉਹ ਵੀ ਆਪਣਾ ਸੁਭਾਅ ਬਦਲ ਲੈਂਦਾ। ਆਪਾਂ ਨੂੰ ਮਖਿਆਲ ਦੇ ਕੋਲੋਂ ਕਿੰਨਾ ਡਰ ਲੱਗਦਾ, ਕੱਲੀਆਂ ਮੱਖੀਆਂ ਨਹੀਂ, ਸੱਪ ਵੀ ਦੇਖੋ ਤੁਸੀਂ, ਸੱਪ ਵੀ ਉਸ ਬੱਚੇ ਦੇ ਨਾਲ ਉਸੇ ਤਰੀਕੇ ਦੇ ਨਾਲ ਖੇਡਦਾ। ਬੇਸ਼ੱਕ ਤੁਸੀਂ ਕਹਿ ਸਕਦੇ ਹੋ ਕਿ ਮੱਖੀਆਂ ਡੰਗ ਨਹੀਂ ਮਾਰਦੀਆਂ ਜਾਂ ਸੱਪ ਦੇ ਵਿੱਚ ਜ਼ਹਿਰ ਹੈ ਨਹੀਂ ਗਾ, ਪਰ ਕੁਛ ਵੀ ਆ, ਉਹ ਇੱਕ ਵਾਰੀ ਕੋਸ਼ਿਸ਼ ਤਾਂ ਕਰਦੇ ਨੇ, ਜਦੋਂ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਤਾਂ ਆਪਣੇ ਵੱਲ ਆਈ ਚੀਜ਼ ਦੇ ਉੱਤੇ ਅਟੈਕ ਜ਼ਰੂਰ ਕਰਦੇ ਆ। ਪਰ ਜਿਹੜੇ ਸ਼ਾਂਤੀ ਦੇ ਨਾਲ ਇਹ ਬੈਠੇ ਆ, ਆਪਾਂ ਨੂੰ ਪਤਾ ਵੀ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਸ਼ਾਇਦ ਇਸੇ ਕਰਕੇ ਹਰ ਜੀਵ ਕੋਸ਼ਿਸ਼ ਕਰਦਾ ਕਿ ਉਹਨਾਂ ਦੀ ਮਾਸੂਮੀਅਤ ਦੇ ਉੱਤੇ ਉਹ ਕੋਈ ਅਟੈਕ ਨਾ ਕਰਨ। ਪਰ ਅੱਜ ਕੱਲ੍ਹ ਜੋ ਕੁਛ ਦੇਖਣ ਨੂੰ ਮਿਲਦਾ, ਉਹ ਦੇਖ ਕੇ ਬੜੀ ਹੈਰਾਨੀ ਹੁੰਦੀ ਹੈ। ਵੱਡੇ ਤਾਂ ਸੀਗੇ ਹੀ ਸਿਰ ਘੁਮਾਉਣ ਵਾਲੇ ਬਹੁਤ, ਹੁਣ ਇਹਨਾਂ ਨੇ ਬੱਚਿਆਂ ਨੂੰ ਵੀ ਲਾਤਾ। ਤੇ ਇਹ ਕੋਈ ਇੱਕ ਵੀਡੀਓ ਨਹੀਂ ਹੈਗੀ, ਇੱਦਾਂ ਦੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਵੀਡੀਓ ਨੇ। ਮੁੰਡੇ, ਕੁੜੀਆਂ, ਛੋਟੇ ਛੋਟੇ ਬੱਚੇ, ਬੱਚੀਆਂ ਸਭ ਇਸੇ ਪਾਸੇ ਨੂੰ ਆ ਗਏ। ਜਿਵੇਂ ਇੱਕ ਦੌਰ ਨਹੀਂ ਚੱਲ ਪਿਆ ਹੁੰਦਾ ਲੋਕਾਂ ਦੇ ਵਿੱਚ, ਰੱਬ ਦੇ, ਦੇਵੀ ਦੇਵਤਿਆਂ ਦੇ ਆਉਣ ਦਾ ਇੱਕ ਦੌਰ ਚੱਲ ਪਿਆ ਹੁੰਦਾ, ਇੱਦਾਂ ਦਾ ਕੁਛ ਚੱਲਣ ਲੱਗਿਆ ਹੋਇਆ। ਪਰ ਆਪਾਂ ਤੁਹਾਨੂੰ ਦੱਸ ਦਈਏ ਕਿ ਉਹ ਜਿਹੜੀਆਂ ਰੂਹਾਂ ਨੇ, ਉਹਨਾਂ ਦੀ ਐਨਰਜੀ ਸਾਡੇ ਨਾਲੋਂ ਬਹੁਤ ਹਾਈ ਲੈਵਲ ਦੀ ਹੁੰਦੀ ਆ। ਉਹਨਾਂ ਨੂੰ ਝੱਲਣਾ ਤਾਂ ਵੱਡੇ ਵੱਡੇ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈਗੀ, ਤੇ ਬੱਚੇ, ਮਾਸੂਮ ਬੱਚਿਆਂ ਦੇ ਸਰੀਰ ਕਿੱਥੇ ਉਹਨਾਂ ਦੀ ਐਨਰਜੀ ਨੂੰ ਝੱਲ ਲੈਣਗੇ। ਸੋ ਇਸ ਕਰਕੇ ਤੁਸੀਂ ਤਾਂ ਲੱਗੇ ਹੀ ਹੋਏ ਆ ਇਸ ਰਾਹ ਦੇ ਉੱਤੇ, ਆਪਣੇ ਬੱਚਿਆਂ ਨੂੰ ਤਾਂ ਘੱਟੋ ਘੱਟ ਨਾ ਤੋਰੋ, ਉਹਨਾਂ ਨੂੰ ਅਸਲ ਰੱਬ ਦੇ ਨਾਲ ਜੋੜੋ, ਜਿਹੜਾ ਅਸਲ ਪਰਮਾਤਮਾ ਨਾ, ਉਹਦੇ ਨਾਲ ਜੋੜੋ, ਤਾਂ ਜੋ ਉਹ ਉਸ ਪਰਮਾਤਮਾ ਵੱਲ ਨੂੰ ਵਧਣ, ਉਹਦਾ ਨਾਂ ਲੈਣ, ਉਹਦੀ ਭਗਤੀ ਕਰਨ। ਨਾ ਕਿ ਤੁਸੀਂ ਆਹ ਦੇਖੋ, ਛੋਟਾ ਜਿਹਾ ਬੱਚਾ, ਇਹਨੂੰ ਵੀ ਸਿਰ ਘੁਮਾਉਣਾ ਸਿਖਾਈ ਜਾਂਦੇ ਆ। ਹੁਣ ਦੱਸੋ ਉਹਨੂੰ ਕਿਹੜੀ ਲੋਰ ਚੜ੍ਹੀ ਹੋਈ ਆ? ਜੇ ਹੁਣ ਇੰਨੀ ਕੁ ਉਮਰ ਦੇ ਵਿੱਚ ਬੱਚੇ ਇਹ ਚੀਜ਼ਾਂ ਕਰਨਗੇ ਤਾਂ ਉਹ ਵੱਡੇ ਹੁੰਦੇ ਹੁੰਦੇ ਕੀ ਕੁਛ ਨਹੀਂ ਸਿੱਖਣਗੇ ਉਹ, ਕੀ ਕੁਛ ਨਹੀਂ ਉਹਨਾਂ ਦੇ ਦਿਮਾਗ 'ਚ ਆਊਗਾ। ਹੁਣ ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਇਹੀ ਚੱਲਣ ਲੱਗ ਜਾਣਾ ਨਾ ਵੀ ਇੱਦਾਂ ਹੀ ਕਰ ਕਰਕੇ ਆਪਾਂ ਆਪਣੀ ਜ਼ਿੰਦਗੀ ਆ ਜਿਹੜੀ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਕਮਾਵਾਂਗੇ। ਜ਼ਿੰਦਗੀ ਪਰਮਾਤਮਾ ਨੇ ਬਹੁਤ ਖੂਬਸੂਰਤ ਦਿੱਤੀ ਆ, ਇਹਨੂੰ ਜਿਉਣਾ ਸਿੱਖੋ, ਇਹਨੂੰ ਕਿਸੇ ਚੰਗੇ ਪਾਸੇ ਲਾਈਏ ਆਪਾਂ। ਤੇ ਇਹਨਾਂ ਮਾਸੂਮ ਬੱਚਿਆਂ ਨੂੰ ਵੀ ਆਪਾਂ ਕਿਸੇ ਚੰਗੇ ਪਾਸੇ ਲਾਈਏ, ਕਿਉਂਕਿ ਇਹਨਾਂ ਨੂੰ ਤਾਂ ਪਤਾ ਨਹੀਂ ਇਹ ਕੀ ਕਰਦੇ ਨੇ, ਪਰ ਜਿਹੜੇ ਇਹਨਾਂ ਤੋਂ ਕਰਵਾਉਂਦੇ ਨੇ ਉਹ ਕਸੂਰਵਾਰ ਜ਼ਰੂਰ ਨੇ। ਤੇ ਯਾਦ ਰੱਖਿਓ, ਪਰਮਾਤਮਾ ਕਦੇ ਵੀ ਮਾਫ ਨਹੀਂ ਕਰਦਾ।
ਇਹਨਾਂ ਮਾਸੂਮਾਂ ਦੇ ਕੋਲੇ ਆ ਕੇ, ਜਿੱਥੇ ਆ ਕੇ ਆਪਾਂ ਗੱਲ ਕਰਦੇ ਹਾਂ ਵੀ ਖਤਰਨਾਕ ਤੋਂ ਖਤਰਨਾਕ ਜਿਹੜੇ ਜੀਵ ਨੇ, ਉਹ ਵੀ ਆਪਣਾ ਸੁਭਾਅ ਬਦਲ ਲੈਂਦੇ ਆ, ਤੇ ਤੁਸੀਂ ਇਹਨਾਂ ਨੂੰ ਵਿਚਾਰਿਆਂ ਨੂੰ ਕਿਹੜੇ ਰਾਹ ਤੇ ਪਾਇਆ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।